ਕਪੂਰ ਜੀ ਸਨਉ ਸ਼੍ਰੀ ਇੰਦਰ ਕਪੂਰ ਜੀ ਇਲਾਕਾ ਕਿੜਾਏ ਇਹ ਗੁਰਬਖਸ਼ ਨਗਰ ਉੱਥੇ ਗੱਲ ਹੋ ਰਹੀ ਹੈ ਸੀਗਾ ساری ਰਾਤ ਰਤੀ ਪੌਣੇ 3:00 ਤਿੰਨ ਹੋਏ ਤੇ ਕਰੀਬ ਕੋਈ ਬਹੁਤ ਜ਼ੋਰਦਾਰ ਧਮਾਕਾ ਹੋਇਆ ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼ ਬਹੁਤ ਜ਼ੋਰਦਾਰ ਕਾਫੀ ਦੂਰ ਤੱਕ ਦੀ ਆਵਾਜ਼ ਗਈ ਹੈ ਲੇਕਿਨ ਕੋਈ ਵੀ ਬਾਰ ਨਹੀਂ ਆਇਆ ਕੋਈ ਵੀ ਪਬਲਿਕ ਦਾ ਬੰਦਾ ਜਾਂ ਕੋਈ ਵੀ ਨਹੀਂ ਨਜ਼ਰ ਆਇਆ ਇੱਕ ਵਾਰੀ ਅਸੀਂ ਮੈਂ ਅਸੀਂ ਵੀ ਸਹਿਮ ਗਏ ਕਿ ਯਾਰ ਇਹ ਕੀ ਹੋਇਆ

ਤੇ ਉਹ ਮਤਲਬ ਕਿ ਸਾਰਾ ਦੇਖਣ ਆਏ ਐ ਤੇ ਉਹ ਤਾਂ ਕਹਿੰਦੀ ਤੁਸੀਂ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ ਸਚਾਈ ਕੀ ਹੈ ਇਹਦੇ ਨੂੰ ਨਹੀਂ ਪਤਾ ਐਵੇਂ ਤੁਹਾਨੂੰ ਕਹੀਏ ਲੇਕਿਨ ਤਮਾਕਾ ਬਸ਼ਯ ਹੋਇਆ 100% ਕੀ 1 ਲੱਖ ਹੋਇਆ ਪੁਲਿਸ ਪੁੱਛ ਲਈ ਐ ਮੌਕੇ ਤੇ ਪੁਲਿਸ ਨੂੰ ਕੀਤੀ ਜਾ ਰਹੀ ਜਾਂਚ ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਦੀ ਸਵੇਰ ਦੀ ਆ ਰਹੀ ਐ ਔਰ ਸਾਰਾ ਆਪਣਾ ਆਪਣੇ ਤੌਰ ਤੇ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਐ ਮਹਾਰਾਜ ਡਾਕਟਰ ਗੁਰਵਖਸ਼ ਨਿਵਾਸੀ ਆ ਇੱਥੇ ਤੁਹਾਰਾ ਧੂਨ ਤਮਾਕਾ ਆਇਆ ਪਰ ਇਹ ਨਹੀਂ ਪਤਾ ਲੱਗਾ ਕਿਸ ਚੀਜ਼ ਦਾ ਧੂਨ ਤਮਾਕਾ ਆਇਆ ਜੇ ਬਮਾਂ ਨੂੰ ਕੀ ਚੀਜ਼ ਉਸ ਤਰ੍ਹਾਂ ਦਾ ਧੂਨ ਤਮਾਕਾ ਆਇਆ ਹਾਂਜੀ ਹਾਂਜੀ ਇਹ ਕੀ ਗੁਰਵਖਸ਼ ਨਗਰ ਟੌਂਕੀ ਦੇ ਕੋਲ ਹੋਇਆ ਜਾਂ ਪਾਰਕ ਦੇ ਕੋਲ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਡਿਆ ਨੁਕਸਾਨ ਕੋਈ ਨਹੀਂ ਹੋਇਆ ਹੁਣ ਪੁਲਿਸ ਅਧਿਕਾਰੀ ਪਹੁੰਚੇ ਪੁਲਿਸ ਅਧਿਕਾਰੀ ਸਾਰੇ ਆ ਗਏ ਸਾਰੇ ਕਰਨ ਡਿਆ ਬਹੁਤ ਵਧੀਆ ਸਲੰਗਾ ਜੋ ਕਿ ਪੁਲਿਸ ਨੂੰ ਲੋਕਾਂ ਨੂੰ ਉਹਨਾਂ ਨੂੰ ਸੁਰੱਖਤ ਮਹਿਸੂਸ ਕਰ ਰਿਹਾ ਹੈ ਆਪਣੀ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਕਿਉਂਕਿ ਅਸਲ ਇਹ ਨਹੀਂ ਪਤਾ ਕਿ ਅਸਲ ਲੁੱਟ ਖੋਏ ਨੇ ਕਿ ਬੰਦਾ ਘਰੋਂ ਆਪਣੇ ਜਾਂਦਾ ਹੈ ਬਾਅਦ ਵਿੱਚ ਵਾਪਸ ਆਣਾ ਹੈ ਕੋਈ ਨਹੀਂ ਪਤਾ ਉਹਨਾਂ ਕੀ ਮੰਗੀ ਕਰ ਮੰਗਿਆ ਕਿ ਇਸ ਅਗਸਤ ਨੂੰ ਆਈ ਜਾਏ ਪੁਲਿਸ ਵੀ ਤੇ ਪੁਲਿਸ ਸਾਰੇ ਪਤਾ ਕਰੇ ਤੇ ਪੁਲਿਸ ਜੋ ਹੈਗਾ ਵਧੀਆ ਹੀ ਕਰ ਪੁਲਿਸ ਬਹੁਤ ਵਧੀਆ ਕਾਰੀਗਰ ਕੰਮ ਇਹੋ ਜੀ ਕੋਈ ਗੱਲ ਨਹੀਂ ਆ ਜਿਹੜੀ ਇਨਫਾਰਮੇਸ਼ਨ ਆਈ ਸੀ ਕਿ ਕੋਈ ਤਮਾਕੀਏਰ ਕੀ ਕੋਈ ਜਿਹੜੀ ਆਵਾਜ਼ਨਾਈ ਦਿੱਤੀ ਆ ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆ ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੁਸ ਚੌਂਕੀ ਹੁੰਦੀ ਸੀਗੀ ਇਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ ਉਸ ਸੰਬੰਧੀ ਜਿਹੜੀ ਇਨਫਾਰਮੇਸ਼ਨ ਸਾਨੂੰ ਰੀਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟੀਗੇਟ ਕਰ ਰਹੀਆਂ ਆ ਕਿ ਇਹ ਕਿਸ ਕਾਰਨ ਕਰ ਕਿੰਨੇ ਵੇਲੇ ਸਮਾ ਹੋਏਗਾ ਸਰ ਇਹ ਪੁਲਿਸ ਨੂੰ ਜਾਣਕਾਰੀ ਮਿਲ ਗਈ ਹੈ ਸਾਰੀਆਂ ਸਾਰੀਆਂ ਟੀਮਾਂ ਅਸੀਂ ਫ੍ਰੈਂਸਿਕੀਆਂ ਦੂਜੀਆਂ ਟੀਮਾਂ ਵੀ ਬੁਲਾ ਕੇ ਇਕੱਠੀ ਵੇਖ ਰਹੇ ਹਾਂ ਕਿ ਇਹ ਜਿਹੜਾ ਤਮਾਕਾ ਇਹ ਕੇਸ ਕਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਹੋਇਆ ਇੱਕ ਅਜੇ ਪਹੁੰਚੇ ਆ ਜੀ ਇਹਨੂੰ ਕਰ ਰਹੇ ਆ ਇਨਵੈਸਟਿਗੇਟ ਇਨਵੈਸਟਿਗੇਟ ਕਰਕੇ ਤੁਹਾਨੂੰ ਦੱਸਾਂਗੇ ਕਿ ਕਿੰਨੇ ਵੇਲੇ ਰਹੇਗਾ ਆਹ ਇਨਫਾਰਮੇਸ਼ਨ ਰੀਸੀਵ ਹੋਈ ਆ ਜੀ ਮੌਕੇ ਤੇ ਟੀਮਾਂ ਪਹੁੰਚ ਗਿਆ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਵੀ ਇਹਦੇ ਵਿੱਚ ਇਹ ਧਮਾਕਾ ਹੈ ਕਿਸ ਕਾਰਨਾ ਕਰਕੇ ਜਿਹੜਾ ਧਮਾਕਾ ਹੋਇਆ ਹੈ ਜਾਨ ਜਾਰੀ ਆ ਇਸ ਦੇ ਵਿੱਚ ਜੇਸ ਕਾਰਨ ਕਰਕੇ ਧਮਾਕਾ ਹੋਇਆ ਉਸ ਦੇ ਵਿੱਚ ਤੁਹਾਨੂੰ ਵੱਖਰਾ ਬਰੀਕਾ ਧਮਾਕਾ ਹੋਇਆ ਨਹੀਂ ਕੋਈ ਨੁਕਸਾਨ ਐਸਾ ਧਮਾਕਾ ਹੋਇਆ ਇਹ ਅਜੀਬ ਨਹੀਂ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਕੋਈ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀਆਂ ਡਿਪਲੋਏ ਕਰਤੀਆਂ ਵਾ ਉਹ ਵੀ ਅਸੀਂ ਇਨਵੈਸਟੀ